ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ ਉਹ ਪ੍ਰਿੰਸਸ ਕਲੈਕਸ਼ਨ ਤੇ RAMTEX ਦੇ ਸੂਟਾਂ ਦੀ ਰਹੂਗੀ। ਪ੍ਰਿੰਟਿੰਗ ਬਹੁਤ ਜ਼ਿਆਦਾ ਵਧੀਆ, ਲਾਜਵਾਬ ਪ੍ਰਿੰਟਿੰਗ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚੋਂ ਫਸਟ ਸੂਟ ਦੇਖੋ, ਇਹ ਪ੍ਰਿੰਸਸ ਕਲੈਕਸ਼ਨ ਹੈ, ਪਲੇਨ ਇਹਦੇ ਨਾਲ ਰਹੂਗੀ ਬਾਟਮ। ਠੀਕ ਹੈ ਜੀ, ਬਾਟਮ ਦਾ ਜਿਹੜਾ ਕਲਰ ਹੈ ਉਹ ਸ਼ਾਇਦ ਕੈਮਰੇ 'ਚ ਡਾਰਕ ਆ ਰਿਹਾ, ਪਰ ਜਿਹੜਾ ਇਹਦਾ ਬਾਟਮ ਸੇਮ ਮੈਚ ਹੈ ਜੀ, ਸ਼ਰਟ ਦੇ ਨਾਲ ਸੇਮ ਮੈਚ ਹੈ। ਸ਼ਰਟ ਦੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ ਤੇ ਕਲਰ ਵੀ ਬੜਾ ਪਿਆਰਾ ਹੈ। ਠੀਕ ਹੈ ਜੀ, ਪ੍ਰਿੰਸਸ ਕਲੈਕਸ਼ਨ ਹੈ, ਤੁਸੀਂ ਦੇਖ ਸਕਦੇ ਹੋ। ਪ੍ਰਿੰਸਸ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ, ਸਟਾਫ ਬਹੁਤ ਵਧੀਆ, ਫਾਈਨ ਸਟਾਫ ਹੈ, ਸਮਰ ਕਲੈਕਸ਼ਨ ਹੈ। ਪ੍ਰਾਈਜ਼ ਅਸੀਂ ਤੁਹਾਨੂੰ ਇਹਦੀ ਦੇ ਰਹੇ ਹਾਂ 700 ਰੁਪਇਆ ਜੀ, 700 ਰੁਪਇਆ ਇਹਦੀ ਰਹੂਗੀ ਪ੍ਰਾਈਸ। ਪ੍ਰਿੰਸਸ ਕਲੈਕਸ਼ਨ ਦੀ ਮੈਚਿੰਗ ਸੂਟ ਰਹੂਗਾ, ਬੜਾ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਆਊਗਾ, ਇਸ ਤੋਂ ਅਗਲਾ ਸੂਟ ਆਊਗਾ, ਦੇਖੋ ਇਸ ਤੋਂ ਅਗਲਾ ਸੂਟ ਆਊਗਾ RAMTEX ਦਾ। ਠੀਕ ਹੈ ਜੀ, ਇਹ ਵੀ ਤੁਹਾਨੂੰ ਮੈਚਿੰਗ ਸੂਟ ਮਿਲੂਗਾ, ਇਹ ਵੀ ਤੁਹਾਨੂੰ ਮੈਚਿੰਗ ਸੂਟ ਮਿਲੂਗਾ। ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਦੇਖੋ RAMTEX ਦੀ ਮੈਚਿੰਗ ਬੜੀ ਪਿਆਰੀ ਜੀ ਹੈ, ਪ੍ਰਿੰਟ ਕਲਰ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਤੁਹਾਨੂੰ ਅਸੀਂ ਲਿਖਿਆ ਦਿਖਾ ਸਕਦੇ ਹਾਂ RAMTEX। ਠੀਕ ਹੈ ਜੀ, ਪ੍ਰੋਪਰ ਉੱਪਰ ਮੋਰ ਸਟੈਂਪ ਲੱਗੀ ਹੋਈ ਹੈ RAMTEX ਦੀ, ਲਿਖਿਆ ਤੁਸੀਂ ਦੇਖ ਸਕਦੇ ਹੋ। RAMTEX ਦਾ ਸਟੱਫ ਤੁਹਾਨੂੰ ਵਧੀਆ ਪਤਾ ਹੀ ਹੁੰਦਾ ਵੀ ਕਿੰਨਾ ਫਾਈਨ ਸਟੱਫ ਹੁੰਦਾ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਮੈਚਿੰਗ ਸੂਟ ਹੈ ਜੀ, ਬੜਾ ਪਿਆਰਾ ਜਿਹਾ ਸੂਟ ਹੈ, ਕਲਰ ਵੀ ਬੜਾ ਪਿਆਰਾ ਜਿਹਾ। 800 ਰੁਪਈਆ RAMTEX ਦੇ ਸੂਟ ਦੀ ਰਹੂਗੀ ਪ੍ਰਾਈਸ। ਠੀਕ ਹੈ ਜੀ, ਜਿਹੜੀ ਅਸੀਂ ਇਹਦੇ ਨਾਲ ਬਾਟਮ ਲਾਈ ਹੈ SK ਦੀ ਲਾਈ ਹੈ। ਠੀਕ ਹੈ, SK cotton ਦੀ ਬਾਟਮ ਲਗਾਈ ਹੈ। 800 ਰੁਪਈਆ ਰਹੂਗਾ ਇਹਦੀ ਪ੍ਰਾਈਸ। ਠੀਕ ਹੈ, ਕਲਰ ਤੁਸੀਂ ਦੇਖ ਸਕਦੇ ਹੋ, ਮੈਚਿੰਗ ਦੇਖ ਸਕਦੇ ਹੋ, ਕਿੰਨੀ ਪਿਆਰੀ ਮੈਚਿੰਗ ਹੈ। ਪ੍ਰਿੰਟਿੰਗ ਵੀ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਦੇਖੋ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਕਲਰ ਪ੍ਰਿੰਟਿੰਗ ਬੜੀ ਪਿਆਰੀ ਜੀ ਹੈ। RAMTEX ਦਾ ਸੂਟ ਰਹੂਗਾ, 800 ਰੁਪਈਆ ਰਹੂਗੀ ਇਹਦੀ ਪ੍ਰਾਈਸ। ਠੀਕ ਹੈ ਜੀ, ਇਸ ਤੋਂ ਅਗਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਇਹ ਵੀ RAMTEX ਦਾ ਸੂਟ ਰਹੂਗਾ। ਲਿਖਿਆ ਤੁਹਾਨੂੰ ਦਿਖਾ ਸਕਦੇ ਆ, ਉੱਪਰ ਸਟੈਂਪ ਲੱਗੀ RAMTEX ਦੀ। ਠੀਕ ਹੈ ਜੀ, RAMTEX ਦੀ ਸਟੈਂਪ ਲੱਗੀ ਤੁਹਾਨੂੰ ਦਿਖਾ ਸਕਦੇ ਆ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਇਹਨਾਂ ਜਿਹੜੀ ਸੀ ਮੈਚਿੰਗ ਬਾਟਮ ਲਗਾਈ ਹੈ। ਠੀਕ ਹੈ ਜੀ, ਆਫ ਵਾਈਟ ਥੋੜੀ ਜੀ ਕਰੀਮ ਸ਼ੇਡ ਚ ਆਊਗੀ। ਦੇਖੋ ਦੇਖੋ ਕਿੰਨਾ ਪਿਆਰਾ ਸੂਟ ਹੈ ਜੀ। ਠੀਕ ਹੈ ਜੀ, ਪ੍ਰਿੰਟਿੰਗ ਵੀ ਲਾਜਵਾਬ ਹੈ, ਕਲਰ ਵੀ ਬੜਾ ਪਿਆਰਾ ਤੇ ਸਟਾਫ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਫਾਈਨ ਸਟਾਫ ਹੁੰਦਾ RAMTEX ਦਾ। 800 ਰੁਪਇਆ ਤੁਹਾਨੂੰ ਇਹਦੀ ਪ੍ਰਾਈਸ ਦੇ ਰਹੇ ਹਾਂ। ਦੇਖੋ, ਜਿਹੜੀ ਮੇਰੀ ਭੈਣ ਭਰਾ ਨੂੰ ਇਹ ਵਾਲਾ ਸੂਟ ਪਸੰਦ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਬੜੇ ਪਿਆਰੇ ਪਿਆਰੇ ਸੂਟ ਹੈ ਜੀ। ਇਸ ਤੋਂ ਅਗਲਾ ਸੂਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ, ਪ੍ਰਿੰਟ ਵੀ ਬੜਾ ਪਿਆਰਾ ਤੇ ਕਲਰ ਵੀ ਬੜਾ ਪਿਆਰਾ, ਮੈਚਿੰਗ ਸੂਟ ਰਹੂਗਾ। ਠੀਕ ਹੈ ਜੀ, ਮੈਚਿੰਗ ਰਹੂਗਾ ਸੂਟ। ਬਾਟਮ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਇਹਦੇ ਨਾਲ ਬਾਟਮ ਆਊਗੀ। ਠੀਕ ਹੈ ਜੀ, ਬਾਟਮ ਦਾ ਜਿਹੜਾ ਕਲਰ ਆ ਥੋੜਾ ਜਿਹਾ ਕਾਲਸ ਚ ਆ ਰਿਹਾ, ਪਰ ਜਿਹੜੀ ਸੇਮ ਮੈਚਿੰਗ ਬਾਟਮ ਹੈ ਜੀ, ਇਹਦੇ ਨਾਲ ਮੈਚਿੰਗ ਸੇਮ ਬਾਟਮ ਹੈ। ਕਲਰ ਪ੍ਰਿੰਟਿੰਗ ਦੇਖ ਸਕਦੇ ਹੋ। ਠੀਕ ਹੈ ਜੀ, ਕਲਰ ਪ੍ਰਿੰਟਿੰਗ ਦੇਖ ਸਕਦੇ ਹੋ, ਮੈਚਿੰਗ ਸੂਟ ਰਹੂਗਾ, RAMTEX ਦਾ ਰਹੂਗਾ ਸੂਟ। ਪ੍ਰਾਈਸ ਅਸੀਂ ਤੁਹਾਨੂੰ ਦੇ ਰਹੇ ਹਾਂ 800 ਰੁਪਇਆ। ਪ੍ਰੋਪਰ ਤੁਹਾਨੂੰ ਸਟੈਂਪ ਲੱਗੀ ਅਸੀਂ ਦਿਖਾ ਸਕਦੇ ਹਾਂ RAMTEX ਦੀ। ਠੀਕ ਹੈ ਜੀ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਮੈਚਿੰਗ ਰਹਿਣਗੇ ਸੂਟ। ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ RAMTEX ਦੇ ਸੂਟਾਂ ਦੀ। ਦੇਖੋ ਜੀ। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਇਹ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਇਹ ਬਾਏ ਕਰ ਸਕਦੇ ਹੋ, ਸਾਨੂੰ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ, ਅਗਲਾ ਸੂਟ ਤੁਹਾਨੂੰ ਦਿਖਾਉਣ ਲੱਗੇ ਹਾਂ। ਦੇਖੋ ਜੀ, ਇਹ ਵਾਲਾ ਸੂਟ ਦੇਖੋ, ਇਹ ਪ੍ਰਿੰਸੈਸ ਕਲੈਕਸ਼ਨ ਦਾ ਰਹੂਗਾ। ਠੀਕ ਹੈ ਜੀ, ਇਹ ਵਾਲਾ ਸੂਟ ਰਹੂਗਾ ਪ੍ਰਿੰਸੈਸ ਕਲੈਕਸ਼ਨ ਤੇ ਮੈਚਿੰਗ ਰਹੂਗਾ ਸੂਟ। ਦੇਖੋ ਕਲਰ ਤੇ ਕਲਰ ਦੇਖੋ ਕਿੰਨਾ ਪਿਆਰਾ ਜੀ, ਤੇ ਪ੍ਰਿੰਟਿੰਗ ਤੇ ਕਲਰ ਬਹੁਤ ਜ਼ਿਆਦਾ ਪਿਆਰੀ ਹੈ, ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ ਇਹਦੀ। ਤੇ ਪ੍ਰਿੰਸੈਸ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ ਉਹਦੇ ਉੱਪਰ ਲਿਖਿਆ ਹੋਇਆ। ਤੇ ਇਹਦੀ ਜੋ ਪ੍ਰਾਈਸ ਰਹੂਗੀ ਉਹ ਰਹੂਗੀ 700 ਰੁਪਇਆ ਜੀ। ਠੀਕ ਹੈ ਜੀ, ਪ੍ਰਿੰਸੈਸ ਕਲੈਕਸ਼ਨ ਦੀ ਪ੍ਰਾਈਸ ਰਹੂਗੀ 700 ਰੁਪਇਆ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਤੇ ਕਲਰ ਵੀ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਕਲਰ ਵਗੈਰਾ ਦੀ ਪੂਰੀ ਗਰੰਟੀ ਹੈ ਸੂਟਾਂ ਦੀ, ਕਿਸੇ ਦਾ ਵੀ ਕਲਰ ਨਹੀਂ ਜਾਊਗਾ, ਕੋਈ ਵੀ ਸੂਟ ਵਾਸ਼ ਤੋਂ ਡਲ ਨਹੀਂ ਹੋਊਗਾ। ਠੀਕ ਹੈ ਜੀ, ਇਸ ਤੋਂ ਅਗਲਾ ਕਲਰ ਦੇਖੋ, ਇਹ ਵੀ RAMTEX ਦਾ ਸੂਟ ਰਹੂਗਾ। ਦੇਖੋ ਪ੍ਰਿੰਟ ਦੇਖੋ ਕਿੰਨੀ ਲਾਜਵਾਬ ਪ੍ਰਿੰਟ ਹੈ ਇਹਦਾ, ਬਹੁਤ ਪਿਆਰਾ ਪ੍ਰਿੰਟ ਹੈ। ਬਾਟਮ ਇਹਦੇ ਨਾਲ ਰਹੂਗੀ, ਦੇਖੋ ਬਾਟਮ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਇਹਦੇ ਨਾਲ ਬਾਟਮ ਆਊਗੀ। ਠੀਕ ਹੈ ਜੀ, ਇਹ ਵਾਲੀ ਇਹਦੇ ਨਾਲ ਬਾਟਮ ਆਊਗੀ। RAMTEX ਦੇ ਸੂਟ ਦੀ ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ, ਕਿੰਨੀ ਪਿਆਰੀ ਪ੍ਰਿੰਟਿੰਗ ਹੈ।
ਮੈਚਿੰਗ ਰਹੂਗਾ ਸੂਟ। ਠੀਕ ਹੈ ਜੀ, ਪ੍ਰੋਪਰ ਤੁਹਾਨੂੰ ਲਿਖਿਆ ਹੋਇਆ ਅਸੀਂ ਦਿਖਾ ਸਕਦੇ ਹਾਂ RAMTEX। 800 ਰੁਪਏ ਅਸੀਂ ਇਹਦੀ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ। ਠੀਕ ਹੈ ਜੀ, ਲਾਜਵਾਬ ਜੀ ਪ੍ਰਿੰਟਿੰਗ ਹੈ ਸੂਟ ਦੀ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਮੈਚਿੰਗ ਰਹੂਗਾ ਸੂਟ RAMTEX ਦਾ। ਠੀਕ ਹੈ ਜੀ, ਇਹਦੇ ਵਿੱਚ ਇੱਕ ਸਾਡੇ ਕੋਲੇ ਹੋਰ ਕਲਰ ਹੈ, ਇਹ ਵੀ ਕਲਰ ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ, ਬਹੁਤ ਜ਼ਿਆਦਾ ਪਿਆਰਾ ਕਲਰ ਹੈ। ਇਹ ਵੀ ਮੈਚਿੰਗ ਸੂਟ ਰਹੂਗਾ। ਠੀਕ ਹੈ ਜੀ, ਇਹ ਵੀ ਮੈਚਿੰਗ ਸੂਟ ਰਹੂਗਾ। ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ। ਦੇਖੋ, ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਦੇ ਉੱਪਰ ਮੈਸੇਜ ਕਰ ਸਕਦੇ ਹਨ। 800 ਰੁਪਈਆ RAMTEX ਦੇ ਸੂਟ ਦੀ ਪ੍ਰਾਈਸ ਰਹੂਗੀ। 800 ਰੁਪਈਆ RAMTEX ਦੇ ਸੂਟ ਦੀ ਪ੍ਰਾਈਸ ਰਹੂਗੀ। ਸਾਰੇ ਸੂਟ ਹੀ ਬੜੇ ਪਿਆਰੇ ਪਿਆਰੇ ਆ, ਪ੍ਰਿੰਟ ਵੀ ਬੜੇ ਪਿਆਰੇ ਆ। ਜਿਹੜੀ ਵੀ ਮੇਰੀ ਭੈਣ ਨੂੰ ਇਹ ਸੂਟ ਪਸੰਦ ਹੈ ਤਾਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਸਾਡਾ ਜਿਹੜਾ ਐਡਰੈਸ ਹੈ ਜੀ ਉਹ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ, ਤੁਸੀਂ ਸਾਡਾ ਐਡਰੈਸ ਉੱਥੋਂ ਦੇਖ ਸਕਦੇ ਹੋ। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲੇ ਸੂਟ ਪਸੰਦ ਹੈ ਤਾਂ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।